ਸਤਿ ਸ੍ਰੀ ਅਕਾਲ ਦੋਸਤੋ, ਪਿਛਲੇ ਦਿਨੀ ਇੱਕ ਬਹੁਤ ਹੀ ਸ਼ਾਨਦਾਰ ਦੰਗਲ ਕਰਾਇਆ ਗਿਆ ਜੇਕੇ ਦੇ ਵਿੱਚ, ਜੇ ਕੇ ਦੇ ਵਿੱਚ ਇਹ ਦੰਗਲ ਸੀਗਾ ਔਰ ਇੱਥੇ ਝੰਡੀ ਦੀ ਫਾਈਨਲ ਕੁਸ਼ਤੀ ਸੀ lallu jammu ਔਰ jonty gujjar ਦੇ ਵਿਚਕਾਰ। ਇੱਕ ਪਾਸੇ ਬਹੁਤ ਪੁਰਾਣਾ ਤਜਰਬਾ, ਪੁਰਾਣਾ ਖੁੰਗ ਤੇ ਇੱਕ ਪਾਸੇ ਯੰਗ ਬਲੱਡ ਔਰ ਨਵਾਂ ਖੂਨ, ਔਰ ਇਹਨਾਂ ਦੋਨਾਂ ਦਾ ਪੇਚਾ ਬਹੁਤ ਵਧੀਆ ਰਿਹਾ। Jonty gujjar ਨੇ ਪੂਰਾ ਜ਼ੋਰ ਲਾਇਆ, ਕੋਸ਼ਿਸ਼ ਕੀਤੀ, ਪਰ ਉਧਰ ਜਿਹੜਾ ਆਪਣਾ lallu ਸੀਗਾ, lallu jammu ਵਾਲਾ ਬਹੁਤ ਪੁਰਾਣਾ ਮੱਲ ਹੈ ਔਰ ਤਾਕਤਵਰ ਹੈ ਔਰ ਪੂਰਾ ਜੋਸ਼ੀਲਾ ਜੋਸ਼ ਹੋਸ਼ ਦੇ ਵਿੱਚ ਉਹ ਵੀ ਮੱਲ ਲੜਿਆ। ਉਹਨੇ jonty gujjar ਦੀ ਪੇਸ਼ ਨਹੀਂ ਜਾਣ ਦਿੱਤੀ। ਕੁਸ਼ਤੀ ਬਹੁਤ ਸ਼ਾਨਦਾਰ ਹੋਈ, ਕਾਫੀ ਭੀੜ ਸੀਗੀ, ਖਚਾ ਖਚ
ਜਿਹੜਾ ਮੈਦਾਨ ਸੀਗਾ, ਦੰਗਲ ਸੀਗਾ, ਇਹ ਭਰਿਆ ਹੋਇਆ ਸੀਗਾ, ਲੋਕਾਂ ਨੂੰ ਬਹੁਤ ਮਜ਼ਾ ਆਇਆ। ਪਰ ਇੱਥੇ ਲੱਗਦਾ ਸੀਗਾ ਕਿ ਬੜੀ ਆਸਾਨੀ ਨਾਲ jonty gujjar ਜਿਸ ਤਰ੍ਹਾਂ ਪਿਛਲੀਆਂ ਕੁਸ਼ਤੀਆਂ ਮਾਰ ਰਿਹਾ, ਇਹ ਕੁਸ਼ਤੀ ਵੀ ਮਾਰ ਲਊਗਾ। ਪਰ ਇਹ ਲੋਕਾਂ ਦੀ ਭੁੱਲ ਸੀਗੀ, ਉਹਨਾਂ ਦੀ ਚੂਕ ਸੀ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਜਿਹੜਾ ਪੁਰਾਣਾ ਤਜਰਬਾ, ਵੀਹ ਸਾਲ ਪੁਰਾਣਾ ਮੰਨ ਲੈ ਪੱਚੀ ਸਾਲ ਹੋ ਗਏ ਉਹਨੂੰ ਘੁਲਦੇ ਨੂੰ, ਉਹ ਮੈਦਾਨ ਦੇ ਵਿੱਚ ਹੈ ਤਾਂ ਉਹ ਕਿਸ ਤਰ੍ਹਾਂ ਇਹਦੇ ਅਟੈਕ ਨੂੰ ਸਹੂਗਾ, ਕਿਸ ਤਰ੍ਹਾਂ ਡਿਫੈਂਸਿਵ ਹੋ ਕੇ ਖੇਡੂਗਾ। ਸੋ lallu ਬਹੁਤ ਵਧੀਆ ਉਹਦੇ jonty gujjar ਦੇ ਅਟੈਕ ਦਾ ਬਚਾਓ ਕਰਦਾ ਰਿਹਾ। jonty gujjar ਨੇ ਫਿਲਹਾਲ ਕੋਸ਼ਿਸ਼ ਬਹੁਤ ਕੀਤੀ, ਪਰ ਉਹਨੇ ਜ਼ਿਆਦਾ ਹਿੰਮਤ ਵੀ ਨਹੀਂ ਜਟਾਈ ਲੱਤਾਂ 'ਚ ਵੜ ਕੇ ਲੱਤ ਫੜਨ ਦੀ। ਉਹਨੂੰ ਪਤਾ ਸੀ ਜੇ ਇਹ ਉੱਤੇ ਮੈਨੂੰ ਇਹਨੇ ਦੱਬ ਲਿਆ ਤਾਂ ਔਖਾ ਕਰੂਗਾ, ਕਿਉਂਕਿ ਤਜਰਬੇਕਾਰ ਦੇ ਹੋਣ ਦੇ ਨਾਲ ਨਾਲ ਤਾਕਤਵਰ ਵੀ ਹੈ ਔਰ ਭਾਰਾ ਮੱਲ ਹੈ। ਸੋ ਕਿਤੇ ਨਾ ਕਿਤੇ jonty gujjar ਦੇ ਦਿਮਾਗ ਦੇ ਵਿੱਚ ਵੀ ਇਹੀ ਗੱਲ ਸੀ ਕਿ ਆਪਾਂ ਮੈਦਾਨੀ ਕੁਸ਼ਤੀ ਲੜਨੀ ਹੈ ਔਰ ਕੋਈ ਇਹੋ ਜਿਹਾ ਦਾਅ ਨਹੀਂ ਖਾਣਾ ਕਿ ਮੈਂ ਥੱਲੇ ਆ ਜਾਵਾਂ ਔਰ ਫਿਰ ਉਹ ਗੋਡਾ ਰੱਖੇ ਮੇਰੀ ਧੌਣ 'ਤੇ। ਤੇ lallu ਵੀ ਕਿਤੇ ਨਾ ਕਿਤੇ ਡਰਿਆ ਹੋਇਆ ਸੀ, ਉਹਨੂੰ ਪਤਾ ਸੀ ਵੀ ਮੈਂ ਇੰਨਾ ਪੁਰਾਣਾ ਖੁੰਗਾ, ਪੁਰਾਣਾ ਮੱਲ ਆ, ਮੇਰਾ ਨਾਮ ਚੱਲਦਾ ਹੈ ਔਰ ਵਾਧੂ ਕੁਸ਼ਤੀਆਂ ਮਾਰੀਆਂ ਵੀ ਨੇ, ਹਾਰੀਆਂ ਵੀ ਨੇ, ਤੇ ਇਹ ਕੱਲ੍ਹ ਦਾ ਛੋਕਰਾ, ਜੇ ਕਿਤੇ ਮੈਨੂੰ ਚਿੱਤ ਕਰ ਗਿਆ ਤਾਂ ਮੇਰੀ ਮਿੱਟੀ ਨਾ ਪਲੀਤ ਹੋ ਜੇ। ਸੋ ਇਹ ਡਰ ਨੂੰ ਦੇਖਦਿਆਂ ਹੋਇਆਂ lallu ਨੇ ਵੀ ਪੂਰੀ ਆਪਣੇ ਪੂਰਾ ਦਿਮਾਗ ਨਾਲ ਖੇਡਿਆ ਔਰ ਚੱਲਦੀ ਰਹੀ ਕੁਸ਼ਤੀ। ਚੱਲਦੀ ਚੱਲਦਿਆਂ ਕੁਸ਼ਤੀ ਦੋਨਾਂ ਨੇ ਆਪਣੇ ਅਟੈਕ ਤੇ ਅਟੈਕ ਕੀਤੇ, ਪਰ ਕੁਸ਼ਤੀ ਕਿਸੇ ਪਾਸੇ ਲੱਗਦੀ ਨਹੀਂ ਸੀ ਦਿਖਦੀ। ਇਹਦੇ ਨਾਲ ਨਾਲ ਹੀ ਦਿਮਾਗ ਦੇ ਵਿੱਚ ਦੋਨਾਂ ਮੱਲਾਂ ਦੇ ਇਹ ਆਉਂਦਾ ਸੀਗਾ ਕਿ ਕੁਸ਼ਤੀ ਰਹਿੰਦੇ ਸਮੇਂ ਤੋਂ ਪਹਿਲਾਂ ਕਰ ਲਈਏ। ਫਿਰ ਇਹ ਕੁਸ਼ਤੀ ਜਿਵੇਂ ਤਿਵੇਂ ਦੋਸਤੋ ਜਦੋਂ ਨਹੀਂ ਕਾਬੂ ਆਈ ਤਾਂ ਫਿਰ ਇਹ ਕੁਸ਼ਤੀ ਚਲੀ ਗਈ ਪੁਆਇੰਟ ਤੇ, ਔਰ ਪੁਆਇੰਟ ਦੇ ਆਧਾਰ ਤੇ jonty gujjar ਤੁਹਾਨੂੰ ਪਤਾ ਹੈ ਤੇਜ਼ੀ ਨਾਲ ਉਹਦੇ ਵੜ ਗਿਆ ਪਿੱਛੇ ਫੁਰਤੀ ਦੇ ਨਾਲ ਔਰ ਉਹਨੇ ਇਹ ਕੁਸ਼ਤੀ ਜਿੱਤਣ, ਕਹਿੰਦਾ ਕਿ ਮੈਂ ਜਿੱਤ ਗਿਆ। ਪਰ ਉਹ ਜਦੋਂ ਅੰਪਾਇਰ ਨੇ ਇਹਦਾ ਵਿਰੋਧ ਕੀਤਾ, lallu ਨੇ ਵਿਰੋਧ ਕਰਿਆ ਤਾਂ ਅੰਪਾਇਰ ਨੇ ਕੁਸ਼ਤੀ ਨਹੀਂ ਦਿੱਤੀ। ਕਹਿੰਦੇ ਵੀ ਧਿੱਕ ਕੇ ਤੁਸੀਂ ਉਹਨੂੰ ਬਾਹਰ ਕੱਢਿਆ ਮੱਲ ਨੂੰ, ਤੱਕ ਤੁਸੀਂ ਧੱਕੇ ਨਾਲ ਵੀ ਨਹੀਂ ਇੱਦਾਂ ਕੱਢ ਸਕਦੇ। ਸੋ ਪੁਆਇੰਟ 'ਤੇ ਚਲੀ ਗਈ ਕੁਸ਼ਤੀ। ਪੁਆਇੰਟ ਤੋਂ ਬਾਅਦ ਫਿਰ lallu ਨੂੰ ਵੀ ਪੂਰੀ ਤੇਜ਼ੀ ਔਰ ਫੁਰਤੀ ਚੁਸਤੀ ਦਿਖਾਈ ਵੀ ਇੱਦਾਂ ਗੱਲ ਨਹੀਂ ਸਰਨੀ, ਪਹਿਲੇ ਗੇਅਰ 'ਚ ਨਹੀਂ ਸਰਨਾ, ਟਾਪ ਗੇਅਰ ਲਾਉਣਾ ਪਊਗਾ।
ਨਹੀਂ ਤੇ ਮੁੰਡਾ ਹਰਾ ਜੂਗਾ। ਤੇ ਇਹਦੇ ਨਾਲ ਨਾਲ ਜੌਂਟੀ ਨੂੰ ਵੀ ਐਂ ਸੀਗਾ ਵੀ ਜੇ ਇਹ ਮੈਂ ਇਹਦੇ ਥੱਲੇ ਆ ਗਿਆ ਤੇ ਪਿੱਛੇ ਆਰਾਮ ਨਾਲ ਆ ਜਾਊਗਾ ਔਰ ਇਹ ਹਾਰ ਸਕਦਾ। ਇਸੇ ਤਰ੍ਹਾਂ ਜ਼ਿਆਦਾ ਅਟੈਕਿੰਗ ਹੋ ਕੇ ਖੇਲਿਆ। ਕੁਸ਼ਤੀ ਵੀਹ ਮਿੰਟਾਂ ਦੇ ਵਿੱਚ ਜਦੋਂ ਆਰ ਪਾਰ ਨਾ ਹੋਈ ਤਾਂ ਭਾਈ ਸਾਹਿਬ ਕੁਸ਼ਤੀ ਚਲੀ ਜਾਂਦੀ ਜੀ ਆਪਣੀ ਪੁਆਇੰਟ ਤੇ। ਉਸ ਤੋਂ ਬਾਅਦ ਵਧੀਆ ਦਾਅ ਮਾਰਿਆ ਔਰ ਜੌਂਟੀ ਬਾਹਰ ਲੈ ਗਿਆ ਉਹਨਾਂ ਨੂੰ ਔਰ ਲੱਲੂ ਦੇ ਬੈਕ ਸਾਈਡ ਤੇ ਆ ਗਏ ਔਰ ਇਸ ਤਰ੍ਹਾਂ Jonty gujjar ਜਿੱਤ ਗਏ। ਬਹੁਤ ਬਹੁਤ ਮਿਹਰਬਾਨੀ।